ਸਾਈਡ ਸੇ ਆ ਕੇ ਜਿਹਾ ਮੁਝੇ ਮੇਰੇ ਫੇਸ ਤੇ ਹਿੱਟ ਕੀਤਾ। ਥੱਪੜ ਮਾਰਨਾ ਵੀ ਚੰਗਾ ਨਹੀਂ ਹੈ। ਮੈਂ ਸਮਝਦਾ ਪਰ ਵੱਜਣ ਦੇ ਕਾਰਨ ਹੁੰਦੇ ਆ ਕੋਈ ਐਵੇਂ ਕਿਸੇ ਨੂੰ ਥੱਪੜ ਨਹੀਂ ਮਾਰਦਾ। ਗਲਤੀ ਪਹਿਲਾਂ ਆਪ ਕਰਦੀ ਹੈ। ਚਪੇੜ ਵੀ ਖਾਂਦੀ ਹੈ, ਥੱਪੜੇ ਖਾਂਦੀ ਹੈ ਤੇ ਗਲਤ ਫੇਰ ਸਾਰੇ ਪੰਜਾਬੀਆਂ ਨੂੰ ਕਹਿ ਰਹੀ ਹੈ। ਸਮਝਣਾ ਚਾਹੀਦਾ ਸੀ ਕਿ ਮੈਂ ਗਲਤ ਬੋਲੀ ਸਾ ਤਾਂ ਮੇਰੇ ਥੱਪੜ ਵੱਜਾ। ਥੱਪੜ ਵੱਜਣ ਤੋਂ ਬਾਅਦ ਉਹ ਕੀ ਬੋਲਦੀ ਹੈ? ਕੇ ਪੰਜਾਬ ਵਿੱਚ ਖੜਕੂ ਜਨਮ ਲੈ ਰਹੇ ਨੇ ਖੜਕੂਵਾਦ ਉੱਪਰ ਆ ਰਿਹਾ ਹੈ ਭਾਈ ਅਮਰਪਾਲ ਸਿੰਘ ਜੀ ਵੀ ਐਮਪੀ ਬਣਿਆ ਭਾਈ ਸਰਬਜੀਤ ਸਿੰਘ ਬਣੇ ਲੋਕਾਂ ਨੇ ਚੋਣ ਕੇ ਵੋਟਾਂ પાਕੇ ਭੇਜਿਆ ਤੇ ਇਹਨੂੰ ਹੁਣ ਖੜਕੂਵਾਦ ਉੱਪਰ ਤੋਂ ਦੇਖ ਰਿਹਾ ਕਿਸ ਬੀਬੀ ਦੇ ਅੰਦਰ ਬਹੁਤ ਜ਼ਿਆਦਾ ਨਫ਼ਰਤ ਭਰੀ ਹੋਈ ਹੈ ਮੈਨੂੰ ਲੱਗਦਾ ਹੈ ਕਿਸੇ ਵੀ ਸਿੱਖ ਨੂੰ ਵੇਖਣਾ ਨਹੀਂ ਚਾਹੁੰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀਓ ਦਾਸ ਭਾਈ ਹਰਦੇਵ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਮੈਂ ਅੱਜ ਇੱਕ ਖਾਸ ਮੁੱਦੇ ਤੁਹਾਡੇ ਨਾਲ ਗੱਲ ਕਰਨ ਲਈ ਹਾਜ਼ਰ ਹੋਇਆ ਹਾਂ ਜੀ ਕਿ ਜੋ ਹੁਣੇ-ਹੁਣੇ ਘਟਨਾ ਵਾਪਰੀ ਚੰਡੀਗੜ੍ਹ 에어ਪੋਰਟ ਤੇ ਜੋ ਕਿ ਨਵੀਂ ਬਣੀ ਐਮਪੀ ਕੰਗਣਾ ਰਣੌਥ ਜਿਸ ਨੂੰ ਭੈਣ ਜੀ ਕੁਲਵਿੰਦਰ ਕੌਰ ਵੱਲੋਂ ਇੱਕ ਥੱਪੜ ਮੱਜਾ ਥੱਪੜ ਮਾਰਨਾ ਵੀ ਚੰਗਾ ਨਹੀਂ ਹੈ ਮੈਂ ਸਮਝਦਾ ਪਰ ਵੱਜਣ ਦੇ ਕਾਰਨ ਹੁੰਦੇ ਆ ਕੋਈ ਐਵੇਂ ਕਿਸੇ ਨੂੰ ਥੱਪੜ ਨਹੀਂ ਮਾਰਦਾ ਕਿਉਂਕਿ ਗੰਗਣਾ ਲੋਤ ਨੇ ਕਿਸਾਨੇ ਧਰਨੇ ਦੇ ਦੌਰਾਨ ਬਹੁਤ ਹੀ ਭੱਦੀ ਸ਼ਬਦਾਵਲੀ ਦੇ ਨਾਲ ਕਿਸਾਨਾਂ ਨੂੰ ਔਰ ਸਾਡੀਆਂ ਬੀਬੀਆਂ ਮਾਤਾਵਾਂ ਨੂੰ ਸੰਬੋਧਨ ਕੀਤਾ ਸੀਗਾ ਜਿਦੇ ਵਿੱਚ ਉਹਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ 100-100 ਰੁਪਏ ਕਿਤੇ ਵਿਕਦੀਆਂ ਨੇ ਪੰਜਾਬ ਦੀਆਂ ਬੀਬੀਆਂ ਮੈਂ ਗੱਲ ਦੱਸਣਾ ਚਾਹਣਾ ਉਹ ਦੇਣ ਇਹਨਾਂ ਨੂੰ ਭੁੱਲ ਗਏ ਨੇ ਜਦੋਂ ਇਹਨਾਂ ਦੀਆਂ ਬੀਬੀਆਂ ਗਜਨਵੀ ਦੇ ਬਾਜ਼ਾਰ ਵਿੱਚ ਟਕੇ ਟਕੇ ਤੇ ਵਿਕਦੀਆਂ ਸੀ ਪਰ ਸਿੰਘਾਂ ਨੇ ਛਡਾ ਕੇ ਕਰਨ ਦਿੱਤੀਆਂ ਸਹੀ ਤਾਂ ਦੀ ਪੁਚਾਈਆਂ ਔਰ ਕਦੀ ਕਿਸੇ ਨੇ ਇਦਾਂ ਦੀ ਅਪਮਾਨਜਨਕ ਸ਼ਬਦਾਵਲੀ ਨਹੀਂ ਵਰਤੀ ਪਰ ਫਿਰ ਵੀ ਕੰਗੜਾ ਨੌਤ ਨੇ ਕਿਸਾਨਾਂ ਦੇ ਉੱਤੇ ਔਰ ਸਾਡੀਆਂ ਮਾਤਾਵਾਂ ਉੱਤੇ ਬੜੀ ਮਾੜੀ ਸ਼ਬਦਾਵਲੀ ਵਰਤੀ ਸੀ ਜਿਹਦਾ ਵਿਰੋਧ ਅੱਜ ਉਹਨੂੰ ਚੱਲਣਾ ਪਿਆ ਜਦੋਂ ਚੰਡੀਗੜ੍ਹ 에어ਪੋਰਟ ਤੇ ਭੈਣ ਜੀ ਕੁਲਵਿੰਦਰ ਕੌਰ ਨੇ ਇੱਕ ਥੱਪੜ ਮਾਰਿਆ ਸਮਝਣਾ ਚਾਹੀਦਾ ਸੀ ਕਿ ਮੈਂ ਗਲਤ ਬੋਲੇ ਸਾਂ ਤਾਂ ਮੇਰੇ ਥੱਪੜ ਵੱਜਾਂ ਪਰ ਮੈਂ ਹੈਰਾਨ ਆ ਪੜੀ ਲਿਖੀ ਐ ਐਨੀ ਵੱਡੀ ਤੂੰ ਸਟਾਰ ਐ ਔਰ ਅੱਜ ਤੈਨੂੰ ਲੋਕਾਂ ਨੇ ਐਮਪੀ ਵੀ ਚੁਣ ਲਿਆ ਪਰ ਸ਼ਾਨ ਪਜੇ ਵੀ ਤੇਰੇ ਲਾਗੇ ਬੰਨੇ ਨਹੀਂ ਆਏ ਕਿਉਂਕਿ ਥੱਪੜ ਵੱਜਣ ਤੋਂ ਬਾਅਦ ਉਹ ਕੀ ਬੋਲਦੀ ਐ ਕਿ ਪੰਜਾਬ ਵਿੱਚ ਖੜਕੂ ਜਨਮ ਲੈ ਰਿਆ ਨੇ ਖੜਕੂ ਵਾਦ ਉੱਪਰ ਆ ਰਿਹਾ ਹੈ ਤੇ ਇਹਨੂੰ ਠੱਲਿਆ ਜਾਵੇ ਇਹਨੂੰ ਨਤ ਪਾਈ ਜਾਵੇ ਕੀ ਬਿਆਨ ਦੇ ਰਹੀ ਹੈ ਕਿਉਂਕਿ ਇਸ ਵਕਤ ਭਾਈ ਅਮਰਪਾਲ ਸਿੰਘ ਜੀ ਵੀ ਐਮਪੀ ਬਣਿਆ ਭਾਈ ਸਰਬਜੀਤ ਸਿੰਘ ਬਣਿਆ ਲੋਕਾਂ ਨੇ ਚੁਣ ਕੇ ਬੋਟਾਂ ਵਾਕੇ ਭੇਜਿਆ ਤੇ ਇਹਨੂੰ ਹੁਣ ਖੜਕੂ ਵਾਦ ਉੱਪਰ ਤਾਂ ਦਿਖ ਰਿਹਾ ਕੀ ਹੁਣ ਜਿਹੜਾ ਸਿੱਖ ਹੈ ਜਾਂ ਸਿੰਘ ਹੈ ਉਹ ਚੋਣਾਂ ਲੜਕੇ ਵੀ ਇਹਨਾਂ ਦੇ ਬਰਾਬਰ ਨਾ ਬੈਠੇ ਇਸ ਬੀਬੀ ਦੇ ਅੰਦਰ ਬਹੁਤ ਜ਼ਿਆਦਾ ਨਫ਼ਰਤ ਭਰੀ ਹੋਈ ਹੈ ਮੈਨੂੰ ਲੱਗਦਾ ਹੈ ਕਿਸੇ ਵੀ ਸਿੱਖ ਨੂੰ ਵੇਖਣਾ ਨਹੀਂ ਚਾਹੁੰਦੀ ਗਲਤੀ ਪਹਿਲਾਂ ਆਪ ਕਰਦੀ ਹੈ ਚਪੇੜ ਵੀ ਖਾਂਦੀ ਹੈ ਥੱਪੜ ਖਾਂਦੀ ਹੈ ਤੇ ਗਲਤ ਫੇਰ ਸਾਰੇ ਪੰਜਾਬੀਆਂ ਨੂੰ ਕਹਿ ਰਹੀ ਹੈ ਇਹ ਵੀਡੀਓ ਬਣਾਉਣ ਦਾ ਮੇਰਾ ਕਾਰਨ ਇਹ ਹੈ ਕਿ ਤੈਨੂੰ ਥੱਪੜ ਮਾਰਿਆ ਭੈਣ ਜੀ ਕੁਲਵਿੰਦਰ ਕੌਰ ਨੇ ਤੂੰ ਗੱਲ ਕਰ ਕਿ ਮੇਰੇ ਥੱਪੜ ਕਿਉਂ ਮਾਰਿਆ ਕਾਨੂੰਨ ਬੈਠਾ ਹੈ ਅਦਾਲਤਾਂ ਬੈਠੀਆਂ ਨੇ ਉਹ ਫੈਸਲਾ ਕਰ ਲੈਣਗੇ ਕਿ ਥੱਪੜ ਕਿਉਂ ਵੱਜਿਆ ਪੀ ਬਦਕਲਾਮੇ ਸ਼ੁਰੂਆਤ ਕਰਨੇ ਕੀਤੀ ਸੀ ਆਪੇ ਕਾਨੂੰਨ ਵੇਖੇਗਾ ਪਰ ਇਹ ਸਾਰੇ ਪੰਜਾਬ ਨੂੰ ਕਿਵੇਂ ਦੁਬਾਰਾ ਤੋਂ ਤੁਸੀਂ ਖੜਕੂਬਾਦ ਨਾਲ ਜੋੜ ਕੇ ਤੇ ਮੀਡੀਆ ਨੂੰ ਦਿਖਾ ਰਿਹਾ ਹਾਂ ਕਿ ਉੱਥੇ ਪੰਜਾਬ ਦੇ ਵਿੱਚ ਖੜਕੂ ਲਹਿਰ ਉੱਭਰ ਰਹੀ ਹੈ ਕੋਈ ਖੜਕੂ ਥੋੜੀ ਜਿਹੀ ਉਹ ਤਾਂ ਭੈਣ ਸਗੋਂ ਪੁਲਿਸ ਦੇ ਵਿੱਚ ਹੈ ਸੀਆਈਐਫ ਮਿਰਖਾ ਲੋ ਉਹਨਾਂ ਦੀ ਹੈਗੀ ਇਹ ਪੋਸਟ ਵਿੱਚ ਜਿਹਦੇ ਵਿੱਚੋਂ ਭਰਤੀ ਨੇ ਪੁਲਿਸ ਫੋਰਸ ਵਿੱਚ ਭਰਤੀ ਨੇ ਤੁਹਾਡੀ ਉਹ ਸੁਰੱਖਿਆ ਰੱਖ ਕਰਦੇ ਨੇ ਹੁਣ ਤੁਹਾਨੂੰ ਸੁਰੱਖਿਆ ਕਰਮਚਾਰੀ ਵੀ ਖਾੜਕੂ ਦਿਸਦੇ ਆ ਤੇ ਕੀ ਕਰੀਗੇ ਬੋਲਣਾ ਤੁਸੀਂ ਗਲਤ ਥੱਪੜ ਤੁਹਾਨੂੰ ਪੈਣੇ ਤੇ ਤੁਸੀਂ ਸਾਰੇ ਪੰਜਾਬ ਨੂੰ ਸੰਬੋਧਨ ਕਰਕੇ ਕੋਈ ਲੀਡਰ ਉੱਠਦਾ ਉਹ ਕਹਿੰਦਾ ਪੰਜਾਬ ਉੜਦਾ ਪੰਜਾਬ ਹੈ ਨਸ਼ੇ ਦਾ ਪੰਜਾਬ ਹੈ ਕੋਈ ਬੋਲਦਾ ਕਿ ਨਾ ਖਾੜਕੂ ਪੰਜਾਬ ਹੈ ਨਹੀਂ ਭਾਈ ਜਦੋਂ ਆਕਸੀਜਨ ਦੇ ਲੰਗਰ ਲਾਉਂਦੇ ਉਹ ਹੀ ਪੰਜਾਬੀ ਹੈ ਜਦੋਂ ਹੜਾਂ ਦੇ ਵਿੱਚ ਮਦਦ ਕਰਦੇ ਉਹ ਹੀ ਪੰਜਾਬੀ ਹੈ ਜਿਦੋਂ ਤੁਹਾਡੇ ਨਾਲ ਕੋਈ ਵੀ ਵਿਵਤਾਜ ਜਦੋਂ ਖਰੋਂਦੇ ਉਹੋ ਹੀ ਪੰਜਾਬੀ ਐ ਪਰ ਇਹ ਗੱਲ ਬੜੀ ਦੁਖਦਾਈ ਲੱਗੀ ਕਿ ਜਿਹੜੀ ਬੀਬੀ ਕੰਗੜਾ ਰਣਾਉ ਤੇ ਇਹਨੇ ਅਜੇ ਵੀ ਬੋਲਣਾ ਨਹੀਂ ਸਿੱਖਿਆ ਕੱਲ ਨੂੰ ਜੇ ਹੋਰ ਕਿਸੇ ਨੇ ਉੱਠ ਕੇ ਦੋ ਤਪੜ ਹੋਰ ਮਾਰਦੇ ਤੇ ਫੇਰ ਇਹਨੇ ਜਮਾ ਹੀ ਪੰਜਾਬੀਆਂ ਵਾਸਤੇ ਹੋਰ ਕੁਝ ਬੋਲਣਾ ਸੋ ਇਸ ਕਰਕੇ ਉਹਨੂੰ ਅਜੇ ਵੀ ਸੋਚ ਕੇ ਬੋਲਣਾ ਚਾਹੀਦਾ ਜਿਦਾ ਕਿ ਪਹਿਲਾਂ ਕਿ ਮੈਜਰ ਨੂੰ ਭੁਗਤਣਾ ਪਿਆ ਗਾਣਾ ਸੋਚ ਕੇ ਬੋਲਿਆ ਕਰੇ ਬਸ ਮੇਰੀ ਇੰਨੀ ਬੇਨਤੀ ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹਿਣਾ ਕਿ ਵੀਰੋ ਭੈਣ ਕੁਲਵਿੰਦਰ ਕੌਰ ਦਾ ਸਾਥ ਤੁਹਾਨੂੰ ਸਾਨੂੰ ਸਾਰਿਆਂ ਨੂੰ ਦੇਣਾ ਚਾਹੀਦਾ ਉਹ ਹੁਣ ਕੱਲੀ ਨਹੀਂ ਪੈ ਜਾਣੀ ਚਾਹੀਦੀ ਕਿਉਂਕਿ ਉਹਦੇ ਮਨ ਵਿੱਚ ਕਿਸਾਨਾਂ ਨੂੰ ਵਰਤੀ ਗਈ ਸ਼ਬਦਾਵਲੀ ਦਾ ਸ਼ਬਦਾਵਲੀ ਦਾ ਰੋਸ ਸੀ ਉਹਨੇ ਪ੍ਰਗਟ ਕੀਤਾ ਤੇ ਕਿਸਾਨ ਵੀਰ ਵੀ ਜਾਂ ਹੋਰ ਵੀ ਜਿਹੜੇ ਭੈਣ ਕੁਲਵਿੰਦਰ ਕੌਰ ਦੀ ਮਦਦ ਕਰ ਸਕਦੇ ਜ਼ਰੂਰ ਅੱਗੇ ਆਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ